ਦੋਸਤੋ, Sahit De Rang ਵੱਲੋਂ ਪੇਸ਼ ਕੀਤੇ ਜਾਂਦੇ ਸਾਹਿਤਕ ਪ੍ਰੋਗਰਾਮ ਵਿੱਚ ਅੱਜ ਫਿਰ ਤੁਹਾਡਾ ਸਵਾਗਤ ਹੈ। ਅੱਜ ਤੁਸੀਂ ਇਸ ਪ੍ਰੋਗਰਾਮ ਵਿੱਚ ਸ਼ਹੀਦੀ ਪੰਦਰਵਾੜਾ ਦੇ ਪਰਥਾਏ ਪੰਜਾਬੀ ਦੇ ਅਲਬੇਲੇ ਕਵੀ ਪ੍ਰੋਫੈਸਰ ਪੂਰਨ ਸਿੰਘ ਦੀ ਪੁਸਤਕ ਖੁੱਲ੍ਹੇ ਘੁੰਡ ਵਿੱਚੋਂ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਵਚਨ, ਜੋ ਪ੍ਰੋਫੈਸਰ ਪੂਰਨ ਸਿੰਘ ਦੇ ਮਨ ਦੇ ਅਹਿਸਾਸ ਹਨ। ਗੁਰੂ ਸਾਹਿਬ ਆਪਣੇ ਇੱਕ ਸ਼ਰਧਾਲੂ ਸਿੰਘ ਨੂੰ ਉਹਨਾਂ ਵੱਲੋਂ ਕੀਤੇ ਪ੍ਰਸ਼ਨਾਂ ਦੇ ਉੱਤਰ ਪਰਥਾਏ ਬੋਲ ਰਹੇ ਹਨ। ਇਹ ਮਨਵਚਨੀ ਪ੍ਰੋਫੈਸਰ ਪੂਰਨ ਸਿੰਘ ਜੀ ਨੇ ਗੁਰੂ ਸਾਹਿਬ ਦੇ ਪਰਥਾਏ ਉਹਨਾਂ ਦੇ ਸਿਧਾਂਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਖੁੱਲ੍ਹੇ ਘੁੰਡ ਨਾਂ ਦੀ ਪੁਸਤਕ ਵਿੱਚ 308, 309 ਪੰਨਾ ਤੇ ਕੀਤੀ ਹੈ। ਸ਼ਹੀਦੀ ਪੰਦਰਵਾੜਾ ਦੇ ਪ੍ਰਸੰਗ ਵਿੱਚ ਮੈਨੂੰ ਇਹ ਪ੍ਰਵਚਨ ਇਲਾਹੀ ਗੁਰੂ ਜੀ ਦੇ ਜੋ ਉਹਨਾਂ ਨੂੰ ਅਹਿਸਾਸ ਵਿੱਚ ਆਏ, ਤੁਹਾਡੇ ਨਾਲ ਸਾਂਝੇ ਕਰਨ ਦੀ ਖੁਸ਼ੀ ਲੈ ਰਿਹਾ ਹਾਂ ਜੀ। ਸ਼ਰਧਾਲੂ ਵੱਲੋਂ ਜੋ ਪ੍ਰਸ਼ਨ ਪਹਿਲਾਂ ਕੀਤਾ ਗਿਆ, ਉਸ ਦੇ ਉੱਤਰ ਵਿੱਚ ਗੁਰੂ ਜੀ ਜੋ ਪ੍ਰੋਫੈਸਰ ਪੂਰਨ ਸਿੰਘ ਜੀ ਦੀ ਵਾਰਤਾ ਹੈ, ਕਹਿ ਰਹੇ ਹਨ, ਖਾਲਸਾ ਸੋ ਜੋ ਅੰਦਰੋਂ ਜੋਗੀ ਹੋਵੇ। ਇਹਦੇ ਵਿੱਚੋਂ ਹੀ ਤੁਹਾਨੂੰ ਪ੍ਰਸ਼ਨ ਦੀ ਵਾਰਤਾ ਵੀ ਮਿਲ ਜਾਏਗੀ। ਖਾਲਸਾ ਸੋ ਜੋ ਅੰਦਰੋਂ ਜੋਗੀ ਹੋਵੇ, ਜੋਗ ਨਾਮ ਤੇ ਬਾਣੀ ਦਾ। ਖਾਲਸਾ ਸੋ ਜੋ ਅੰਦਰੋਂ ਜੋਗੀ ਹੋਵੇ, ਜੋਗ ਨਾਮ ਤੇ ਬਾਣੀ ਦਾ। ਖਾਲਸਾ ਸੋ ਜੋ ਜ਼ਾਲਮ ਦੀ ਇੱਟ ਆਵੇ ਤਾਂ ਪੱਥਰ ਨਾਲ ਉਸ ਦੀ ਇੱਟ ਭੰਨ ਦੇਵੇ। ਖਾਲਸਾ ਸੋ ਜੋ ਜ਼ਾਲਮ ਦੀ ਇੱਟ ਆਵੇ ਤਾਂ ਪੱਥਰ ਨਾਲ ਉਸ ਦੀ ਇੱਟ ਭੰਨ ਦੇਵੇ। ਆਪੇ ਤੇ ਫਤਿਹਯਾਬ ਹੋਵੇ, ਮੌਤ ਨੂੰ ਤੁੱਛ ਸਮਝ ਕੇ ਡਰੇ ਨਾ, ਪਰ ਅੰਦਰਲੇ ਉਹਮਾ ਨਾਲ ਦੇਹੀ ਨੂੰ ਸਫਲਾ ਕਰੇ। ਹਰ ਇੱਕ ਸਿੱਖ ਜੋਤ ਜੋਗੀ ਵਾਲਾ, ਇੱਕ ਦੀ ਅੰਦਰੋਂ ਟੇਕ ਵਾਲਾ। ਸਾਹਿਬੇ ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਇੱਕ ਦੀ ਅੰਦਰੋਂ ਟੇਕ ਵਾਲਾ, ਨਿਰਭੈ ਰਹਿਣ ਵਾਲਾ, ਪਰ ਭੈ ਨਾ ਦੇਣ ਵਾਲਾ ਨਿਰਵੈਰ ਖਾਲਸਾ ਹੈ। ਐਸੇ ਸਾਰੇ ਸਿੱਖਾਂ ਦਾ ਇਕੱਠ ਖਾਲਸਾ ਹੈ। ਗੁਰੂ ਵੀ ਖਾਲਸਾ ਹੈ, ਖਾਲਸਾ ਵੀ ਗੁਰੂ ਹੈ। ਖਾਲਸਾ ਰੱਬ ਦੀ ਗੋਦ ਵਿੱਚ ਖੇਲ ਰਿਹਾ ਹੈ। ਇੱਕ ਰੂਹਾਨੀ ਖਿਆਲ ਧਿਆਨ ਹੈ, ਆਦਰਸ਼ ਹੈ, ਜਿਸ ਉੱਤੇ ਹਰ ਸਿੱਖ ਦਾ ਖਿਆਲ ਇੱਕ ਵਾਲਾ ਰਿਹਾ ਹੈ। ਜਿਵੇਂ ਜਹਾਜ਼ ਚਲਾਉਣ ਵਾਲੇ ਦਾ ਖਿਆਲ ਚਾਨਣ ਮਨਾਰੇ ਦੇ ਦੀਵੇ ਤੇ ਟਿਕਦਾ ਹੈ, ਖਾਲਸਾ ਉਹ ਨਮੂਨਾ ਹੈ ਜਿਸ ਉੱਤੇ ਆਇਆ ਜਗਤ ਦੀ ਕਲਿਆਣ ਹੁੰਦੀ ਹੈ। ਜਿਵੇਂ ਜਹਾਜ਼ ਚਲਾਉਣ ਵਾਲੇ ਦਾ ਖਿਆਲ ਚਾਨਣ ਮਨਾਰੇ ਦੇ ਦੀਵੇ ਉੱਤੇ ਟਿਕਦਾ ਹੈ, ਖਾਲਸਾ ਉਹ ਨਮੂਨਾ ਹੈ ਜਿਸ ਉੱਤੇ ਆਇਆ ਜਗਤ ਦੀ ਕਲਿਆਣ ਹੁੰਦੀ ਹੈ। ਇਸ ਤਰ੍ਹਾਂ ਹੀ ਇੱਕ ਹੋਰ ਪ੍ਰਸ਼ਨ ਜੋ ਸ਼ਰਧਾਲੂ ਵੱਲੋਂ ਕੀਤਾ ਗਿਆ। ਪ੍ਰਸ਼ਨ ਮੈਂ ਨਹੀਂ ਬੋਲ ਰਿਹਾ, ਤੁਹਾਨੂੰ ਪ੍ਰਸ਼ਨ ਦਾ ਜੋ ਉੱਤਰ ਮਿਲ ਰਿਹਾ ਉਹਦੇ ਵਿੱਚੋਂ ਪ੍ਰਸ਼ਨ ਵੀ ਪ੍ਰਤੱਖ ਲੱਭ ਜਾਏਗਾ। ਇਹ ਪ੍ਰੋਫੈਸਰ ਪੂਰਨ ਸਿੰਘ ਜੀ ਨੇ ਜੋ ਲਿਖਿਆ ਹੈ, ਗੁਰੂ ਦੇ ਅਹਿਸਾਸ ਕਰਕੇ ਉਹਨਾਂ ਦੇ ਬਚਨ। ਨਹੀਂ ਸੋਹਣਿਆ, ਵਾਹਿਗੁਰੂ ਦੀ ਹਾਰ ਕਦੇ ਨਹੀਂ। ਨਹੀਂ ਸੋਹਣਿਆ, ਵਾਹਿਗੁਰੂ ਦੀ ਹਾਰ ਕਦੇ ਨਹੀਂ। ਜਿਸ ਨੂੰ ਤੂੰ ਹਾਰ ਕਹਿੰਦਾ ਹੈ, ਉਹ ਵੀ ਜਿੱਤ ਹੁੰਦੀ ਹੈ। ਜਿਸ ਨੂੰ ਤੂੰ ਹਾਰ ਕਹਿਣਾ ਹੈ, ਉਹ ਵੀ ਜਿੱਤ ਹੁੰਦੀ ਹੈ। ਇਹੋ ਤਾਂ ਖਾਲਸੇ ਦਾ ਮਨ ਨੀਵਾਂ ਹੈ ਤੇ ਮੱਤ ਉੱਚੀ ਦੇ ਵੱਸ ਵਿੱਚ ਹੈ। ਇਹੋ ਤਾਂ ਖਾਲਸੇ ਦਾ ਮਨ ਨੀਵਾਂ ਹੈ ਤੇ ਮਨ ਉੱਚੀ ਮੱਤ ਦੇ ਵੱਸ ਵਿੱਚ ਹੈ ਤੇ ਉਹ ਮੱਤ ਵਾਹਿਗੁਰੂ ਦੀ ਰਖਵਾਲੀ ਵਿੱਚ ਟੁਰਦੀ ਹੈ। ਉਹ ਮੱਤ ਵਾਹਿਗੁਰੂ ਦੀ ਰਖਵਾਲੀ ਵਿੱਚ ਟੁਰਦੀ ਹੈ ਤੇ ਦੱਸਦੀ ਹੈ ਕਿ ਜੋ ਹਾਰ ਹੈ, ਇਸ ਦਾ ਫਲ ਜਿੱਤ ਨਿਕਲੇਗਾ। ਜੋ ਹਾਰ ਹੈ, ਇਸ ਦਾ ਫਲ ਜਿੱਤ ਨਿਕਲੇਗਾ। ਵਾਹਿਗੁਰੂ ਨੇ ਭਾਣਾ ਵਰਤਾਇਆ ਹੈ, ਸਾਡੀ ਸਮਝ ਸਮਝਦੀ ਨਹੀਂ। ਇਸ ਦਾ ਫਲ ਅੱਜ ਉਹ ਜਿੱਤ ਨਹੀਂ ਸੀ ਜੋ ਅਸੀਂ ਜਿੱਤ ਸਮਝਦੇ ਹਾਂ। ਇਸ ਦਾ ਫਲ ਅੱਗੇ ਚੱਲ ਕੇ ਜਿੱਤ ਹੈ। ਇਸ ਦਾ ਫਲ ਉਹ ਜਿੱਤ ਨਹੀਂ ਸੀ ਜੋ ਅਸੀਂ ਜਿੱਤ ਸਮਝਦੇ ਹਾਂ। ਇਸ ਦਾ ਫਲ ਅੱਗੇ ਚੱਲ ਕੇ ਜਿੱਤ ਹੈ। ਜਿਨ੍ਹਾਂ ਸਾਡੇ ਨਾਲ ਜੂਝਣ ਵਾਲਿਆਂ ਅੱਜ ਜਿੱਤ ਮਨਾਈ ਹੈ, ਇਹ ਜਿੱਤ ਉਹਨਾਂ ਦੇ ਹਾਰ ਦਾ ਨੀਂਹ ਪੱਟ ਗਈ ਹੈ। ਖਾਲਸਾ ਕਦੇ ਨਹੀਂ ਹਾਰੇਗਾ। ਹਾਂ, ਜਿਸ ਦਿਨ ਨਾਮ ਨਾਲ ਪ੍ਰੀਤ ਛੱਡੇਗਾ, ਗੁਰਬਾਣੀ ਦਾ ਇਲਹਾਮ ਇਸ ਦੇ ਅੰਦਰ ਨਾ ਰਹੇਗਾ, ਜੋਤ ਨਾਲੋਂ ਵਿੱਥ ਕਰ ਜਾਏਗਾ, ਤਦੋਂ ਫੇਰ ਜੋ 84 ਦੇ ਭਾਗ ਹੁੰਦੇ ਹਨ ਭੋਗੇਗਾ।
ਜਦ ਤੱਕ ਪੂਰਨ ਜੋਤ ਨੂੰ ਜਪਦਾ ਹੈ, ਬਾਣੀ ਦੀ ਗਜ਼ਾ ਤੋਂ ਮਨ ਪਾਲਦਾ ਹੈ, ਨਿਰਵੈਰ ਹੈ, ਭੈ ਦਿੰਦਾ ਨਹੀਂ ਪਰ ਭੈ ਮੰਨਦਾ ਨਹੀਂ, ਤਦ ਤੱਕ ਕੌਣ ਹਰਾਉਣ ਵਾਲਾ ਜੰਮਿਆ ਹੈ? ਤਦ ਤੱਕ ਕੌਣ ਹਰਾਉਣ ਵਾਲਾ ਜੰਮਿਆ ਹੈ? ਇਹੋ ਜੀਵਨ, ਇਹੋ ਜੀਵਨ ਹੈ, ਜਿੱਤ ਹੈ। ਤੇ ਇਹ ਜੀਵਨ ਵਾਲਾ ਜਿਸ ਸੰਗਰਾਮ ਵਿੱਚ ਡਟੇਗਾ, ਇਹ ਜੀਵਨ ਵਾਲਾ ਜਿਸ ਸੰਗਰਾਮ ਵਿੱਚ ਡਟੇਗਾ, ਉਹ ਜਿੱਤੇਗਾ, ਕਦੇ ਕਿਵੇਂ, ਕਦੇ ਕਿਵੇਂ। ਤੂੰ ਸਮਝਦਾ ਹੈ ਪਹਾੜੀਏ ਰਾਜੇ ਜਿੱਤੇ ਹਨ? ਖਾਲਸਾ ਸਮਝਦਾ ਹੈ ਕਿ ਗੁਲਾਮੀ ਦਾ ਤੌਕ ਉਹਨਾਂ ਦੇ ਆਪਣੇ ਗਲੇ ਪੀਡਾ ਕਰ ਗਿਆ ਹੈ। ਤੂੰ ਸਮਝਦਾ ਹੈ ਪਹਾੜੀਏ ਰਾਜੇ ਜਿੱਤੇ ਹਨ? ਖਾਲਸਾ ਸਮਝਦਾ ਹੈ ਕਿ ਗੁਲਾਮੀ ਦਾ ਤੌਕ ਉਹਨਾਂ ਦੇ ਆਪਣੇ ਗਲੇ ਪੀਡਾ ਕਰ ਗਿਆ ਹੈ। ਤੂੰ ਸਮਝਦਾ ਹੈ ਤੁਰਕਾਂ ਫਤਿਹ ਪਾਈ ਹੈ? ਖਾਲਸਾ ਸਮਝਦਾ ਹੈ ਕਿ ਉਹਨਾਂ ਆਪਣੀਆਂ ਜੜ੍ਹਾਂ ਤੇ ਕੁਹਾੜਾ ਮਾਰਿਆ ਹੈ। ਤੂੰ ਸਮਝਦਾ ਹੈ ਤੁਰਕਾਂ ਫਤਿਹ ਪਾਈ ਹੈ? ਖਾਲਸਾ ਸਮਝਦਾ ਹੈ ਕਿ ਉਹਨਾਂ ਆਪਣੀਆਂ ਜੜ੍ਹਾਂ ਤੇ ਕੁਹਾੜਾ ਆਪ ਮਾਰਿਆ ਹੈ। ਤੂੰ ਸਮਝਦਾ ਹੈ ਚਾਰ ਸਾਹਿਬਜ਼ਾਦੇ ਮਾਰੇ ਗਏ ਹਨ? ਖਾਲਸਾ ਸਮਝਦਾ ਹੈ ਕਿ ਉਹਨਾਂ ਦੇ ਲਹੂ ਦੀ ਬੂੰਦ ਬੂੰਦ ਤੋਂ ਸਦਾ ਖਾਲਸਾ ਫਲ ਦੇਣ ਵਾਲੇ ਬਿਰਛ ਉੱਗ ਪਏ ਹਨ। ਤੂੰ ਸਮਝਦਾ ਹੈ ਸਾਹਿਬਜ਼ਾਦੇ ਮਾਰੇ ਗਏ ਹਨ? ਖਾਲਸਾ ਸਮਝਦਾ ਹੈ ਕਿ ਉਹਨਾਂ ਦੇ ਲਹੂ ਦੀ ਬੂੰਦ ਬੂੰਦ ਤੋਂ ਸਦਾ ਖਾਲਸਾ ਫਲ ਦੇਣ ਵਾਲੇ ਬਿਰਛ ਉੱਗ ਪਏ ਹਨ। ਤੂੰ ਸਮਝਦਾ ਹੈ ਮੁਗਲ ਰਾਜ ਨੇ ਖਾਲਸੇ ਤੇ ਫਤਿਹ ਪਾਈ ਹੈ? ਖਾਲਸਾ ਸਮਝਦਾ ਹੈ ਕਿ ਮੁਗਲ ਰਾਜ ਦੀ ਜੜ੍ਹ ਕੱਟੀ ਗਈ ਹੈ। ਜੜ੍ਹ ਕੱਟੀ ਜਾਣੀ ਫਤਿਹ ਹੈ।
ਹੁਣ ਕਿਸੇ ਬੁੱਲੇ ਨੇ ਕਿਸ ਨੂੰ ਡੇਗ ਘੱਤਣਾ ਹੈ? ਸਾਈਂ ਨਾਲ ਜੁੜਿਆਂ ਨਾਲ ਲੜ ਕੇ ਮੁਗਲਾਂ ਦੀ ਜੜ ਮੇਖ ਤਰੁੱਟ ਗਈ ਹੈ। ਸਾਈਂ ਨਾਲ ਜੁੜਿਆਂ ਨਾਲ ਲੜ ਕੇ ਮੁਗਲਾਂ ਦੀ ਜੜ ਮੇਖ ਤਰੁੱਟ ਗਈ ਹੈ। ਖਾਲਸੇ ਦਾ ਯੁੱਧ ਧਰਮ ਰੱਖਿਆ ਲਈ ਸੀ। ਖਾਲਸੇ ਦਾ ਯੁੱਧ ਧਰਮ ਰੱਖਿਆ ਲਈ ਸੀ, ਧਰਮ ਪੱਕਾ ਹੋ ਗਿਆ। ਝਾੜ ਝਾੜ ਤੋਂ ਖਾਲਸਾ ਉਗਮੇਗਾ। ਧਰਮ ਪੱਕਾ ਹੋ ਗਿਆ, ਝਾੜ ਝਾੜ ਤੋਂ ਖਾਲਸਾ ਉਗਮੇਗਾ। ਤੇਰੇ ਵਰਗੇ ਖਾਲਸੇ ਸਜਣਗੇ। ਜਿਸ ਖਾਲਸੇ ਨੂੰ ਵਜੀਦਾ ਮੁਕਾ ਗਿਆ ਹੈ, ਉਹ ਖਾਲਸਾ ਅਨੰਦਪੁਰ ਨਾਲੋਂ ਵਧੇਰੇ ਵਧ ਰਿਹਾ ਹੈ। ਜ਼ਾਲਮ ਸਰਹੰਦ ਦੀ ਇੱਟ ਨਾਲ ਇੱਟ ਖੜਕੇਗੀ। ਦਿੱਲੀ ਵਿੱਚ ਜ਼ਾਲਮ ਮੁਗਲ ਅੰਨ ਮੰਗਦੇ ਦਿਸਣਗੇ। ਜ਼ਾਲਮ ਸਰਹੰਦ ਦੀ ਇੱਟ ਨਾਲ ਇੱਟ ਖੜਕੇਗੀ, ਦਿੱਲੀ ਵਿੱਚ ਜ਼ਾਲਮ ਮੁਗਲ ਅੰਨ ਮੰਗਦੇ ਦਿਸਣਗੇ। ਤਖਤ ਰਾਜ ਹੁਕਮ ਹਾਸਲ ਸੁਪਨਾ ਹੋ ਜਾਣਗੇ। ਤਖਤ ਰਾਜ ਹੁਕਮ ਹਾਸਲ ਸੁਪਨਾ ਹੋ ਜਾਣਗੇ। ਇਹ ਸੀ ਪ੍ਰੋਫੈਸਰ ਪੂਰਨ ਸਿੰਘ, ਪੰਜਾਬੀ ਦੇ ਅਲਬੇਲੇ ਕਵੀ, ਜਿਨ੍ਹਾਂ ਕਿਹਾ ਸੀ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜੋ ਅੱਜ ਵੀ ਹਰ ਪੰਜਾਬੀ ਦੀ ਜ਼ੁਬਾਨ ਤੇ ਹੈ। ਉਹਨਾਂ ਦੀ ਪੁਸਤਕ ਖੁੱਲ੍ਹੇ ਘੁੰਡ ਵਿੱਚ ਦਰਜ ਪ੍ਰਵਚਨ, ਜੋ ਉਹਨਾਂ ਦੀ ਕਲਮ ਤੋਂ ਉਮੜੇ, ਗੁਰੂ ਸਾਹਿਬ ਦੇ ਅਹਿਸਾਸ ਨੂੰ ਮਨ ਵਿੱਚ ਰੱਖਦਿਆਂ ਉਹਨਾਂ ਨੇ ਲਿਖੇ। ਤੁਹਾਡੇ ਨਾਲ ਮੈਂ ਉਹਨਾਂ ਦੀ ਇਸ ਸ਼ਹੀਦੀ ਪੰਦਰਵਾੜਾ ਦੇ ਸਮੇਂ ਤੇ ਸਾਂਝ ਪਵਾਈ ਹੈ। ਚੜ੍ਹਦੀ ਕਲਾ ਵਾਲੇ ਪ੍ਰਵਚਨ ਹਨ। ਆਸ ਹੈ ਤੁਹਾਨੂੰ ਪਸੰਦ ਆਉਣਗੇ। ਮਿਲਾਂਗੇ ਫੇਰ ਇਸ ਤਰ੍ਹਾਂ ਹੀ ਗੁਰੂ ਦੀ ਕਿਰਪਾ ਦ੍ਰਿਸ਼ਟੀ ਨਾਲ ਕਿਸੇ ਨਵੀਂ।